ਪੈਦਾ ਹੁੰਦੀ ਹੈ, ਉਹ ਜੁਗਾਦ ਸੱਚ ਹੋ ਜਾਂਦਾ ਹੈਗਾ। ਜਿਨ੍ਹਾਂ ਨੂੰ ਸੱਚ ਦਾ ਗਿਆਨ, ਉਹ ਤਾਂ ਫਿਰ ਵੀ ਸੱਚ ਹੀ ਰਹਿੰਦੇ ਹਨ, ਪਰ ਜਿਨ੍ਹਾਂ ਦੀ ਇੱਛਾ ਅੰਦਰ ਇੱਛਾ ਪੈਦਾ ਹੁੰਦੀ ਹੈ, ਉਹ ਸਰੀਰ ਧਾਰਨ ਕਰਦੇ ਹਨ। ਇਸ ਕਰਕੇ ਉਹ ਆਦਿ ਸੱਚ, ਜੁਗਾਦ ਸੱਚ, ਹੈ ਭੀ ਸੱਚ। ਜਿਨ੍ਹਾਂ ਦੇ ਅੰਦਰ ਇੱਛਾ ਨਹੀਂ ਪੈਦਾ ਹੋਈ, ਜਿਨ੍ਹਾਂ ਦਾ ਹੁਕਮ ਹੈਗਾ, ਉਹ ਹੁਣ ਵੀ ਸੱਚ ਹੈ। ਨਾਨਕ ਹੋਸੀ ਭੀ ਸੱਚ, ਨਾਨਕ ਜੀ ਕਹਿੰਦੇ ਹਨ, ਤੇ ਉਹ ਬਾਅਦ ਵਿੱਚ ਵੀ ਸੱਚ ਹੀ ਰਹਿਣਗੇ। ਜਿਨ੍ਹਾਂ ਦੇ ਅੰਦਰ ਇੱਛਾ ਪੈਦਾ ਹੋਈ ਹੈ, ਜੇ ਉਹ ਹੁਕਮ ਨੂੰ ਬੁੱਝ ਲਓਗੇ ਤਾਂ ਉਹ ਵੀ ਆਦਿ ਸੱਚ, ਜੁਗਾਦ ਸੱਚ, ਹੈ ਭੀ ਸੱਚ ਬਣ ਸਕਦੇ ਹਨ। ਪਰ ਜਿੰਨਾ ਚਿਰ ਉਹਨਾਂ ਨੂੰ ਅੰਦਰ ਮਾਇਆ ਦੀਆਂ ਇੱਛਾਵਾਂ ਹਨ, ਉਨਾ ਚਿਰ ਉਹ ਜੁਗਾਦ ਸੱਚ ਭਾਵ ਸਮੇਂ ਵਿੱਚ ਆਉਂਦੇ ਰਹਿੰਦੇ ਹਨ, ਤੇ ਜੇ ਗਿਆਨ ਜਦੋਂ ਪੂਰਾ ਹੋ ਜਾਂਦਾ ਹੈ, ਫਿਰ ਇਹ ਉਹ ਆਦਿ ਸੱਚ ਬਣਦੇ ਹਨ। ਆਦਿ ਸੱਚ ਜਿਹੜਾ ਸ੍ਰਿਸ਼ਟੀ ਦਾ ਆਦਿ ਜਿਹੜਾ ਹੈਗਾ, ਉਹ ਜੋਤ ਹੈਗੀ ਹੈ। ਜੋਤ ਅਨਾਦਿ ਹੈਗੀ। ਓੰਕਾਰ ਆਦਿ ਕਥਨੀ ਅਨਾਦਿ। ਜਿਹੜਾ ਓੰਕਾਰ ਹੈਗਾ, ਜਿਹੜਾ ਸੱਚ ਸਰੂਪ ਹੈਗਾ, ਉਹ ਅਨਾਦਿ ਹੈਗਾ। ਸ੍ਰਿਸ਼ਟੀ ਦਾ ਆਦਿ ਉਹ ਸੱਚ ਹੀ ਹੈਗਾ। ਜਿਹਦੇ ਅੰਦਰ ਇੱਛਾ ਪੈਦਾ ਹੋਈ ਹੈ, ਉਹਦਾ ਮੂਲ ਹੈਗਾ।